ਅਰਜਨ ਦਾ ਵੀਜ਼ਾ ਆ ਗਿਆ।
ਅੱਛਾ।
ਹਾਂਜੀ।
ਇਹ ਤਾਂ ਬਹੁਤ ਵਧੀਆ ਗੱਲ ਹੈ।
ਪਰ ਮੇਰਾ ਨਹੀਂ ਆਇਆ ਹਜੇ।
ਕਿਉਂ?
ਕੁਛ ਪੇਪਰ ਵਰਕ ਕਰਕੇ ਮੇਰਾ ਵੀਜ਼ਾ ਰਹਿ ਗਿਆ ਹੈ।
ਨਾ ਅਰਜਨ ਤਾਂ ਪਹਿਲਾਂ ਵਿਆਹ ਤੋਂ ਕਹਿੰਦਾ ਸੀ ਕਿ ਇਕੱਠੇ ਹੀ ਕਰ ਸਭ ਕੰਮ ਹੋਊਗਾ, ਹੁਣ ਕੀ ਗੱਲ ਆ?
ਉਹਨੇ ਤੇ ਕੀਤਾ ਹੀ ਸੀ ਅਪਲਾਈ ਸ਼ਾਇਦ, ਚਲੋ ਮੈਂ ਫਾਈਲ ਨਹੀਂ ਦੇਖੀ, ਪਰ ਉਹ ਝੂਠ ਨਹੀਂ ਬੋਲ ਰਿਹਾ। ਹੁਣ ਉਹ ਅੰਬੈਸੀ ਪੇਪਰ ਮੰਗ ਰਹੀ ਹੈ ਤੇ ਉਹ ਅਗਰ ਅਸੀਂ ਅਪਲਾਈ ਹੁਣ ਕਰਦੇ ਹਾਂ ਤੇ ਘੱਟੋ ਘੱਟ 6 ਮਹੀਨੇ ਲੱਗ ਜਾਣੇ ਆ ਉਹਨੂੰ ਆਉਣ ਨੂੰ। ਤੇ 6 ਮਹੀਨੇ ਪਾਪਾ ਮੈਂ ਵੇਟ ਨਹੀਂ ਕਰ ਸਕਦੀ ਤੇ ਅਰਜਨ ਨੂੰ ਮੈਂ ਇਕੱਲੇ ਜਾਣ ਨਹੀਂ ਜੇ ਦੇਣਾ ਹੈਗਾ।
ਉਹ ਚੱਲ ਕੋਈ ਗੱਲ ਨਹੀਂ, 6 ਮਹੀਨੇ ਹੀ ਆ।
ਨਹੀਂ ਪਾਪਾ, ਤੁਸੀਂ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ ਵੇ? ਮੈਂ ਨਹੀਂ ਉਹਨੂੰ ਜਾਣ ਦੇਣਾ ਇਕੱਲੇ ਇੱਥੋਂ, ਮੈਂ ਉਹਦੇ ਨਾਲ ਹੀ ਜਾਣਾ ਹੈ। ਤੇ ਤੁਹਾਨੂੰ ਮੇਰੀ ਹੈ ਹੈਲਪ ਕਰਨੀ ਪੈਣੀ ਹੈ, ਮੈਨੂੰ 30 ਲੱਖ ਦੀ ਲੋੜ ਹੈਗੀ ਹੈ, ਤਾਂ ਮੈਨੂੰ ਅਰੇਂਜ ਕਰਕੇ ਦਿਓ।
ਉਹ ਤਾਂ ਆਪਾਂ ਕਿੱਥੋਂ ਕਰ ਦੇਣਾ ਅਰੇਂਜ?
ਕਿੱਥੋਂ?
ਕਿੱਥੋਂ ਕਰ ਦੇਣਾ ਦੱਸ ਪੁੱਤ? ਉਹ ਦੋ ਦੁਕਾਨਾਂ ਜਿੱਥੋਂ ਆਪਾਂ ਘਰ ਚਲਾਈਦਾ ਵਾ, ਇੱਕ ਸਾਡਾ ਘਰ ਆ।
ਪਾਪਾ, ਇੱਕ ਸ਼ਾਪ ਸੇਲ ਕਰ ਦਿਓ।
ਸ਼ਾਬਾਸ਼ ਪੁੱਤ, ਧੀ ਆਪਣੀ ਨੂੰ ਆਪਾਂ ਵਿਆਹ ਤਾ, ਹੁਣ ਆਪਾਂ ਤੈਨੂੰ ਬਾਹਰ ਭੇਜ ਦਈਏ ਤੇ ਆਪ ਸੜਕਾਂ ਤੇ ਆ ਜਾਈਏ। ਬਹੁਤ ਸੋਹਣੀ ਮੱਤ ਦਿੱਤੀ ਤੈਨੂੰ ਕਿਸੇ ਨੇ। ਨਾ ਉਹ ਤਾਂ ਗਣਾਉਂਦਾ ਮੇਰੀਆਂ ਪ੍ਰਾਪਰਟੀਆਂ ਬੜੀਆਂ ਵਾ, ਹੁਣ ਕੀ ਹੋ ਗਿਆ?
ਸਭ ਕੁਝ ਹੈਗਾ ਪਾਪਾ, ਪਰ ਜੇ ਹੁਣ ਉਹਨਾਂ ਦੀ ਜਿੰਨੀ ਪ੍ਰਾਪਰਟੀ ਹੈਗੀ ਆ, ਉਹ ਇੱਕਦਮ ਸੇਲ ਨਹੀਂ ਹੋ ਸਕਦੀ ਹੈਗੀ ਇੰਨਾ।
ਤੇ ਫੇਰ?
ਹਾਂਜੀ।
ਤੇ ਚਾਰ ਦਿਨ ਖੜ ਕੇ ਚੱਲ ਜਿਓ, ਕਾਹਦੀਆਂ ਕਾਹਲੀਆਂ?
ਪਾਪਾ, ਏਜੰਟ ਨੂੰ ਪੈਸੇ ਫੀਸ ਪਾਪਾ ਪਹਿਲਾਂ ਉਹ ਇੱਕ ਐਂਡ ਡੇਟ ਹੁੰਦੀ ਹੈ, ਰੈੱਡ ਲਾਈਨ ਹੁੰਦੀ ਹੈ।
ਡੇਢ ਮਹੀਨਾ ਤੁਹਾਡੇ ਵਿਆਹ ਨੂੰ ਨਹੀਂ ਹੋਇਆ। ਤੇ ਫੇਰ ਕੀ ਹੋ ਗਿਆ? ਕਰੋੜਾਪਤੀ ਸਾਮੀ, ਕਾਹਦੀਆਂ ਕਾਹਲੀਆਂ ਤੁਹਾਨੂੰ?
ਉਹ ਪਾਪਾ, ਇੰਨੇ ਪੈਸੇ ਕੈਸ਼ ਥੋੜੀ ਰੱਖੇ ਹੁੰਦੇ ਨੇ ਘਰ। ਤੁਸੀਂ ਕਰਵਾ ਦਿਓ ਅਰੇਂਜ, ਤੁਹਾਨੂੰ ਦੇ ਦੇਵਾਂਗੀ, ਹੋਰ ਦੱਸੋ।
ਉਹ ਦੇਖ ਪੁੱਤ, ਮੈਂ ਕਿੱਥੋਂ ਕਰ ਦੇਣੇ ਆ? ਉਹ ਦੋ ਦੁਕਾਨਾਂ ਸਾਡੇ ਕੋਲ ਛੋਟੀਆਂ ਜੀਆਂ, ਮਸਾਂ 10 ਤੋਂ 15 ਲੱਖ ਰੁਪਈਆ ਆ, 15 ਤੋਂ ਲੱਖ ਦਾ ਆਪਣਾ ਮਕਾਨ ਆ, ਤੇ ਆਪ ਕੀ ਸੜਕਾਂ ਤੇ ਚੱਲ ਜੀ ਹੁਣ? ਬਹੁਤ ਸੋਹਣੀ ਗੱਲ ਕਰਨ ਦੀ ਆ।
ਫਿਰ ਏਦਾਂ ਕਰੋ ਪਾਪਾ, ਮਕਾਨ ਸੇਲ ਕਰ ਦਿਓ।
ਸ਼ਾਬਾਸ਼ ਪੁੱਤ, ਸ਼ਾਬਾਸ਼। ਨਾਲੇ ਇੱਕ ਗੱਲ ਹੋਰ, ਤੇ ਨਾ ਤੂੰ ਕਹਿੰਦੀ ਆ ਕਿ ਉਹਨਾਂ ਦੀ ਪ੍ਰਾਪਰਟੀ ਛੇਤੀ ਸੇਲ ਕਿੱਥੇ ਹੋ ਜਾਊਗੀ? ਉਹ ਮੈਂ ਆਪਣੀ ਦੁਕਾਨ ਵੇਚ ਦਿੰਦਾ, ਤਾਂ ਤੈਨੂੰ ਲੱਗਦਾ ਉਸੇ ਟਾਈਮ ਵਿਕ ਜੂਗੀ? ਕਿ ਸਾਡੇ ਗਾਹਕ ਤੁਸੀਂ ਪਹਿਲਾਂ ਅਰੇਂਜਮੈਂਟ ਕੀਤੇ ਹੋਏ ਵੇਚਣ ਵਾਸਤੇ?
ਪਾਪਾ, ਮੇਰਾ ਕਹਿਣ ਦਾ ਮਤਲਬ ਹੈਗਾ ਕਿ ਜਿਹੜੀ ਤੁਹਾਡੀ ਪ੍ਰਾਪਰਟੀ ਹੋਏਗੀ ਕੁਝ ਘੱਟ ਪੈਸਿਆਂ ਦੀ ਹੈ, ਉਹਨਾਂ ਦੀ ਕਰੋੜਾਂ 'ਚ ਹੈਗੀ ਹੈ, ਉਹਨਾਂ ਦੀ ਇੰਨੀ ਜਲਦੀ ਨਹੀਂ ਅਰੇਂਜ ਹੋਣਾ ਕੋਈ ਬੰਦਾ। ਸਮਝਣ ਦੀ ਕੋਸ਼ਿਸ਼ ਕਰੋ। ਪਾਪਾ, ਮੈਂ ਤੁਹਾਡੇ ਕੋਲ ਨਹੀਂ ਮੰਗਣਾ, ਦੱਸੋ ਹੋਰ ਕਿਹਦੇ ਕੋਲ ਜਾਵਾਂ?
ਉਹ ਪੁੱਤ, ਮੰਗ ਜੋ ਜਾਇਜ਼ ਆ, ਤੁਹਾਡੇ ਕਰਕੇ ਹੁਣ ਸੜਕਾਂ ਤੇ ਰਹਿਣ ਹੋਏ। ਉਹ ਦੋ ਤੇ ਜੀ ਆ ਘਰ ਦੇ ਚ, ਤੇ ਉਹਨਾਂ ਕੋਲ ਸੇਲ ਕਰ ਲਓ।
ਮੈਂ ਵੀ ਤਾਂ ਇਹੀ ਕਹਿ ਰਹੀ ਹਾਂ ਪਾਪਾ, ਤੁਸੀਂ ਦੋ ਤੇ ਜੀ ਜੇ ਅਰੇਂਜ ਕਰ ਲਓ ਜਿੱਦਾਂ ਮਰਜ਼ੀ। ਤੇ ਵੈਸੇ ਤੁਸੀਂ ਗੱਲਾਂ ਕਰਦੇ ਜੇ ਸਭ ਮੇਰਾ, ਹੁਣ ਕਿੱਥੇ ਹੈ ਮੇਰਾ, ਦਿਓ ਮੈਨੂੰ।
ਹੁਣ ਦੇਣ ਦੀ ਵਾਰੀ ਆਈ ਤੇ ਗੱਲਾਂ ਕਰਦੇ ਪਏ ਜੇ ਤੁਸੀਂ।
ਆ ਤੈਨੂੰ ਅਰਜਨ ਨੇ ਇੱਕ ਵਾਰੀ ਨਹੀਂ ਰੋਕਿਆ ਕਿ ਮਾਂ ਪਿਓ ਕੋ ਪੈਸੇ ਮੰਗਣ ਚੱਲੀ ਆ? ਉਹਨੂੰ ਤੈਨੂੰ ਟੋਕਿਆ ਨਹੀਂ ਕਿਸੇ ਨੇ?
ਪਾਪਾ, ਅਰਜਨ ਨੇ ਨਹੀਂ ਮੈਨੂੰ ਕੁਝ ਵੀ ਕਿਹਾ, ਉਹਨੂੰ ਨਹੀਂ ਪਤਾ ਮੈਂ ਤੁਹਾਡੇ ਨਾਲ ਇਹ ਗੱਲ ਕਰਨ ਆਈ ਹਾਂ। ਮੈਂ ਆਪਣੇ ਬਿਹਾਫ ਤੇ ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਉਹ ਤੇ ਕਹਿੰਦਾ ਸੇਲ ਕਰ ਦਿੰਦੇ ਆ ਪ੍ਰਾਪਰਟੀ, ਪਰ ਮੈਂ ਹੀ ਉਹਨੂੰ ਰੋਕਦੀ, ਮੈਨੂੰ ਪਤਾ ਅਗਰ ਉਹ ਪ੍ਰਾਪਰਟੀ ਸੇਲ ਕਰਨ ਦੇ ਚੱਕਰ 'ਚ ਰਿਹਾ ਤਾਂ ਬਹੁਤ ਟਾਈਮ ਲੰਘ ਜਾਣਾ ਇਸ ਚੀਜ਼ ਨੂੰ, ਤੇ ਫਿਰ ਤੁਹਾਨੂੰ ਜਾਂ ਮੰਮੀ ਨੂੰ ਫਿਰ ਮੌਕਾ ਮਿਲ ਜਾਣਾ ਕੋਈ ਨਾ ਕੋਈ ਕਲੇਸ਼ ਕਰਨ ਦਾ ਕਿ ਨਹੀਂ ਜੀ, ਕੁੜੀ ਨਾਲ ਹੀ ਜਾਏਗੀ। ਮੈਨੂੰ ਨਹੀਂ ਪਤਾ ਪਾਪਾ, ਹੁਣ ਤੁਹਾਡੇ ਹੱਥ ਡੋਰ ਹੈਗੀ ਮੇਰੀ, ਮੈਨੂੰ ਪੈਸੇ ਜਿੱਥੋਂ ਮਰਜ਼ੀ ਅਰੇਂਜ ਕਰਕੇ ਦਿਓ।
ਉਹ ਮੰਨਿਆ ਕਿ ਪੁੱਤ ਤੇਰੀ ਪ੍ਰਾਪਰਟੀ ਆ, ਸਭ ਕੁਝ ਤੇਰਾ ਵਾ ਉਹ, ਪਰ ਸਾਡੇ ਮਰਨ ਤੋਂ ਬਾਅਦ। ਉਹ ਮੇਰੇ ਪਿਓ ਨੇ ਕਿਹੜੀ ਜਾਇਦਾਦ ਛੱਡੀ ਆ ਕਿ ਮੈਂ ਬਾਅਦ ਚ ਉੱਥੇ ਜਾ ਕੇ ਬਹਿ ਜਾਵਾਂਗਾ ਤੇਰੀ ਮਾਂ ਨੂੰ ਲੈ ਕੇ? ਉਹ ਕੁਛ ਅਕਲ ਨੂੰ ਹੱਥ ਮਾਰੀਦੀ ਆ। ਉਹ ਪਹਿਲਾਂ ਉਹਨਾਂ ਦਾ ਭੇਦ ਪਾ, ਡੇਢ ਮਹੀਨਾ ਹੋਇਆ ਤੈਨੂੰ ਵਿਆਹ ਨੂੰ, ਪਹਿਲਾਂ ਉਹਨਾਂ ਦਾ ਭੇਦ ਪਾ, ਕਰਦੇ ਕੀ ਆ? ਮੂੰਹ ਟੱਟ ਕੇ ਪੈਸੇ ਮੰਗਣ ਆ ਗਈ ਆ।
ਕੀ ਕਰਦੇ?
ਉਹੋ ਜਿਹੇ ਉਹ ਜਿਨ੍ਹਾਂ ਤੋਰਤਾ ਤੈਨੂੰ।
ਪਾਪਾ, ਬਾਰ-ਬਾਰ ਨਾ ਕਹੋ, ਉਹਨਾਂ ਨੇ ਨਹੀਂ ਮੈਨੂੰ ਤੋਰਿਆ। ਤੇ ਭੇਦ ਪਾ ਹੀ ਲਈਦਾ, ਭੇਦ ਨੂੰ ਕੀ ਆ, ਭਾਵੇਂ ਹਫ਼ਤੇ 'ਚ ਪੈ ਜਾਂਦਾ। ਉਹਨੇ ਥੋੜੀ ਮੈਨੂੰ ਕਿਹਾ ਕਿ ਜਾ ਆਪਣੇ ਮਾਪਿਓ ਕੋਲ ਪੈਸੇ ਮੰਗ। ਹੁਣ ਸਭ ਕੁਝ ਮੇਰੇ ਸਾਹਮਣੇ ਹੀ ਹੈਗਾ ਵਾ।
ਤੇ ਫਿਰ ਅਕਲ ਨੂੰ ਹੱਥ ਮਾਰ, ਜਿਹੜਾ ਦੋ ਦਿਨ ਇੱਥੇ ਰਹਿਣਾ ਰਹੋ ਤੇ ਵਾਪਸ ਜਾਓ। 6 ਮਹੀਨੇ ਖੜ ਕੇ ਚੱਲਣੀ, ਕੋਈ ਆਵਾਜ਼ ਨਹੀਂ ਉਤਰਿਆ।
ਪਾਪਾ, ਇਹ ਗੱਲ ਦੱਸਿਓ, ਵੈਸੇ ਤਾਂ ਤੁਸੀਂ ਮੈਨੂੰ ਬੜਾ ਪੁੱਤ ਪੁੱਤ ਕਰਦੇ ਰਹਿੰਦੇ ਜੇ, ਤੂੰ ਸਾਡੀ ਕੁੜੀ ਨਹੀਂ, ਤੂੰ ਸਾਡਾ ਮੁੰਡਾ ਏ। ਤੇ ਅੱਜ ਜਰਾ ਮੈਨੂੰ ਦੱਸ ਹੀ ਦੋ, ਅਗਰ ਚਲੋ ਮੇਰੀ ਜਗ੍ਹਾ ਤੁਹਾਡਾ ਮੁੰਡਾ ਹੁੰਦਾ ਵੀ ਤੇ ਉਹਨੂੰ ਜੇ ਲੋੜ ਪੈਂਦੀ ਪੈਸਿਆਂ ਦੀ, ਕੱਲ ਨੂੰ ਵਿਆਹ ਤੋਂ ਬਾਅਦ ਹੀ ਅਗਲਾ ਤੁਹਾਡੇ ਕੋਲ ਮੰਗ ਲੈਂਦਾ ਹਿੱਸਾ ਕਿ ਮੈਂ ਤੁਹਾਡੇ ਨਾਲ ਅੱਡ ਰਹਿਣਾ ਵਾ, ਅੱਜ ਕੱਲ ਨਹੀਂ ਵੀ ਬੱਚਿਆਂ ਦੀ ਬਣਦੀ, ਜਾਂ ਮੈਂ ਲੈ ਕੇ ਆਪਣੀ ਫੈਮਿਲੀ ਨੂੰ ਬਾਹਰ ਜਾਣਾ ਹੈ, ਜਾਂ ਕੁਝ ਵੀ ਉਹਨੂੰ ਲੋੜ ਪੈਂਦੀ, ਕਿ ਤੁਸੀਂ ਉਹਦੀ ਹੈਲਪ ਨਾ ਕਰਦੇ ਇੰਨੇ ਕੁ ਪੈਸਿਆਂ ਦੀ? ਦੱਸਿਓ ਮੈਨੂੰ।
ਪੁੱਤ, ਜੇ ਨੌਬਤ ਆਉਂਦੀ ਆ ਨਾ ਤਾਂ ਮੈਂ ਆਪਣੇ ਜਵਾਕ ਨੂੰ ਘਰੋਂ ਕੱਢ ਦਿੰਦਾ, ਉਹ ਬੇਦਖਲੀ ਦੇ ਦਿੰਦਾ ਉਹਨੂੰ। ਉਹ ਮੇਰਾ ਕਮਾਇਆ ਹੋਇਆ ਵਾ ਤੇ ਜੋ ਵੀ ਆ ਮੇਰੇ ਮਰਨ ਤੋਂ ਬਾਅਦ ਆ, ਪਹਿਲਾਂ ਨਹੀਂ।
ਅੱਛਾ ਜੀ, ਚਲੋ ਮੰਨ ਲੈਂਦੇ ਆ ਵੀ ਗੱਲ ਤੁਹਾਡੀ, ਠੀਕ ਹੈ। ਚਲੋ ਇੱਧਰ ਆ ਜਾਓ। ਤੁਸੀਂ ਮੈਨੂੰ ਬਾਹਰ ਭੇਜਣਾ ਚਾਹੁੰਦੇ ਸੀ ਮੈਰਿਜ ਤੋਂ ਪਹਿਲਾਂ, ਸਟੱਡੀ ਬੇਸ ਤੇ ਹੀ ਭੇਜਣਾ ਚਾਹੁੰਦੇ ਸੀ, ਉਦੋਂ ਵੀ ਤਾਂ ਪੈਸੇ ਲੱਗਣੇ ਸੀ ਨਾ ਪਾਪਾ, ਉਹ ਕਿੱਥੋਂ ਲਿਆਣੇ ਸੀ?
ਉਹ ਪੁੱਤ, ਤੂੰ ਗੱਲਾਂ ਬਹੁਤ ਕਰਦੀ ਆ, ਤੂੰ ਇਹ ਵੀ ਸੁਣ ਲਾ। ਉਹ ਤੈਨੂੰ ਬਾਹਰ ਭੇਜਣਾ ਸੀ ਸਟੱਡੀ ਬੇਸ ਤੇ, ਉਹ ਛੋਟਾ ਜਿਹਾ ਲੋਨ ਕਰਨਾ ਸੀ, 8-10 ਲੱਖ ਰੁਪਏ ਲੱਗਣਾ ਸੀ। ਸਟੱਡੀ ਬੇਸ ਤੇ ਬਾਹਰ ਭੇਜਦਾ ਨਾ ਤੂੰ ਛੋਟਾ ਮੋਟਾ ਕੰਮ ਵੀ ਕਰ ਲੈਂਦੀ। ਉਹ ਪੁੱਤਾਂ ਵਾਲੀ ਕਰਕੇ ਤਾਂ ਵਿਖਾਉਂਦੀ ਆ, ਪੁੱਤਾਂ ਵਾਲੀ ਨਹੀਂ ਗੀ, ਉਹ ਸਾਡਾ ਵੀ ਸੋਚਦੀ ਨਾਲ ਕੁਝ ਆ। ਬਹੁਤ ਸੋਹਣੀ ਕਰਤੂਤ ਤੇਰੀ ਕਿ ਮਾਂ ਪਿਓ ਨੂੰ ਸੜਕਾਂ ਤੇ ਲਾ ਕੇ ਤੁਸੀਂ ਬਾਹਰ ਨਿਕਲਣਾ, ਆਪਣੇ ਚੰਗੇ ਦਿਨ ਵੇਖਣੇ, ਤੇ ਮਾਂ ਪਿਓ ਦਾ ਕੀ ਆ? ਮਾਂ ਪਿਓ ਕੋਈ ਅਹਿਮੀਅਤ ਨਹੀਂ ਆਉਂਦੇ ਤੁਹਾਡੇ ਵਾਸਤੇ?
ਮਤਲਬ ਹੁਣ ਤੁਹਾਡੇ ਵੱਲੋਂ ਜਵਾਬ ਹੈ ਮੈਨੂੰ?
ਤੂੰ ਮੇਰੇ ਵੱਲੋਂ ਜਵਾਬ ਹੀ ਸਮਝ ਤੇ ਇੱਥੇ ਮਿੱਟੀ ਪਾ ਦੀ। ਹੁਣ ਗੱਲ ਬਾਰ-ਬਾਰ ਚੁੱਕੀ ਨਾ। ਨਾ ਹੁਣ ਮੂੰਹ ਨਾ ਬਣਾ। ਉਹ 6 ਮਹੀਨੇ ਠਹਿਰ ਕੇ ਚੱਲ ਜਾਏਗੀ ਨਾ, ਸੱਸ ਨਾਲ ਹੱਥ ਵਟਾ ਆਪਣਾ, ਉਹਨਾਂ ਘਰ ਦੇ ਆ ਨਾਲ ਅਰਜਨ ਨੂੰ ਵੀ ਕੰਮ ਸੈੱਟ ਕਰ ਲੈਂਦੇ। ਤੇ ਜਿਹੜਾ ਤੂੰ ਕਲੇਸ਼ ਇੱਥੇ ਪਾਇਆ ਨਾ ਪੈਸੇ ਦਾ, ਹੁਣ ਇਹ ਹੱਕ ਬਣਦਾ ਅਰਜਨ ਦਾ, ਉਹਨੇ ਵੇਖਣਾ ਵਾ। ਆਪ ਦਾ ਵੀਜ਼ਾ ਤਾਂ ਉਹਨੇ ਲਵਾ ਲਿਆ, ਸਾਰਾ ਪੈਸਾ ਲੱਗ ਗਿਆ, ਤੇਰੇ ਵਾਲੇ ਪੈਸਾ ਕਿਉਂ ਥੁੜ ਗਿਆ? ਉਹ ਗੱਲ ਸਮਝਣ ਦੀ ਕੋਸ਼ਿਸ਼ ਕਰ, ਦੁਨੀਆਦਾਰੀ ਆ।
ਅਰਜਨ ਤੇ ਬੋਝ ਪਾ ਜਿਹੜਾ ਪਾਉਣਾ ਨਾ ਹੁਣ ਉਹਦੀ ਆ।
ਕੋਈ ਨਹੀਂ ਪਾਪਾ, ਤੁਸੀਂ ਤਾਂ ਮੈਨੂੰ ਜਵਾਬ ਦੇ ਦਿੱਤਾ, ਮੈਨੂੰ ਸਭ ਸਮਝ ਲੱਗ ਗਈ ਹੈ। ਤੁਸੀਂ ਅੱਜ ਸਾਬਤ ਕਰ ਹੀ ਦਿੱਤਾ ਕਿ ਮੈਂ ਤੁਹਾਡੀ ਬੇਟੀ ਹਾਂ। ਤੁਸੀਂ ਸਿਰਫ ਮੂੰਹੋਂ ਬਹੁਤ ਪੁੱਤ ਪੁੱਤ ਬੋਲਦੇ ਸੀ। ਮੁੰਡਾ ਮੁੰਡਾ ਹੀ ਹੁੰਦਾ, ਕੁੜੀ ਕੁੜੀ ਹੁੰਦੀ ਹੈ। ਅਰਜਨ ਨੂੰ ਤਾਂ ਮੈਂ ਕੋਈ ਗੱਲ ਨਹੀਂ, ਹੁਣ ਆਪੇ ਗੱਲ ਕਰ ਹੀ ਲਵਾਂਗੀ। ਤੁਸੀਂ ਮੇਰੀ ਅੱਜ ਬੇਇੱਜ਼ਤੀ ਕਰ ਹੀ ਦਿੱਤੀ ਹੈ। ਅਰਜਨ ਤਾਂ ਕਹਿੰਦੇ ਸੀ ਨਾ ਜਾ, ਨਾ ਗੱਲ ਕਰ ਜਾ ਕੇ। ਉਹਨਾਂ ਅੱਗੇ ਤੇਰੇ ਪੈਸੇ ਕਿੰਨੇ, ਉਹਨਾਂ ਦੇ ਪੈਸੇ ਲੱਗ ਗਏ, ਤੇਰੇ ਘਰਦਿਆਂ ਦੇ ਕਿੰਨੇ ਪੈਸੇ ਲੱਗ ਗਏ ਨੇ ਵਿਆਹ ਤੇ, ਤੂੰ ਨਾ ਗੱਲ ਕਰ, ਮੈਂ ਆਪੇ ਅਰੇਂਜ ਕਰ ਲਾਂਗਾ। ਪਰ ਮੈਨੂੰ ਇੰਨਾ ਮਾਣ ਸੀ ਨਾ ਪਾਪਾ ਤੁਹਾਡੇ ਤੇ ਕਿ ਨਹੀਂ, ਸਭ ਕੁਝ ਮੇਰਾ ਹੀ ਤੇ ਹੈਗਾ ਅਰਜਨ, ਮੈਨੂੰ ਜਾਣ ਦੋ, ਗੱਲ ਕਰਨ ਦੋ।
ਸ਼ਾਬਾਸ਼ ਪੁੱਤ, ਉਹ ਬਗਾਨਾ ਪੁੱਤ ਹੋ ਗਿਆ ਸਾਡਾ ਸਮਝ ਗਿਆ ਤੇ ਇੰਨਾ ਖਰਚਾ ਹੋ ਗਿਆ ਧੀ ਦੇ ਵਿਆਹ ਦੇ ਉੱਤੇ, ਪਰ ਤੂੰ ਸਾਡੀ ਧੀ ਹੋ ਕੇ ਨਹੀਂ ਸਮਝ ਸਕੀ।
ਪਾਪਾ ਇਨਫ, ਬਸ ਰਹਿਣ ਦੋ, ਕੁਛ ਨਾ ਕਰੋ, ਮੈਂ ਹੁਣ ਆਪੇ ਵੇਖ ਲਾਂਗੀ ਕੀ ਕਰਨਾ ਹੈ। ਤੇ ਹੁਣ ਤੁਸੀਂ ਵੀ ਗੱਲ ਸੁਣ ਲਓ ਤੇ ਮੈਂ ਮੰਮਾ ਨੂੰ ਵੀ ਕਹਿ ਦੇਣਾ ਤੇ ਤੁਸੀਂ ਵੀ ਸਮਝਾ ਲਿਓ। ਹੁਣ ਤੁਸੀਂ ਮੇਰੀ ਲਾਈਫ ਦੇ ਵਿੱਚ ਇੰਟਰਫੇਰੈਂਸ ਨਹੀਂ ਕਰਨਾ, ਖਾਸ ਕਰ ਵੀਜ਼ੇ ਦੇ ਵਿੱਚ। ਮੈਂ ਅਰਜਨ ਦੇ ਨਾਲ ਜਾਵਾਂ ਨਾ ਜਾਵਾਂ ਬਸ। ਤੇ ਮੈਨੂੰ ਹੁਣ ਤੁਸੀਂ ਪਿੱਛੇ ਮੁੜ ਕੇ ਨਹੀਂ ਵੇਖਣਾ, ਹਾਂ ਵੀ ਤੂੰ ਕਿਉਂ ਨਹੀਂ ਗਈ, ਅਰਜਨ ਚਲਾ ਗਿਆ। ਜੇ ਤੁਹਾਡੇ ਕੋਲ ਪੈਸੇ ਹੈਗੇ ਨੇ ਤਾਂ ਮੈਨੂੰ ਦੱਸ ਦਿਓ, ਨਹੀਂ ਹੈਗੇ ਨੇ ਤੇ ਸਤਿ ਸ੍ਰੀ ਅਕਾਲ।
ਉਹ ਤੈਨੂੰ ਤੋਰਨ ਲਈ ਰੁਪਈਆ ਨਹੀਂ ਹੈਗਾ ਮੇਰੇ ਕੋਲ, ਇਹ ਸੋਚ ਲਈ ਪਹਿਲਾਂ ਹੀ।
ਮੰਮੀ, ਸਾਰੀਆਂ ਆਦਤਾਂ ਨਾ ਉਹਨਾਂ ਨੇ ਉੱਥੇ ਜਾ ਕੇ ਸਿੱਖੀਆਂ ਨਵੇਂ ਸਿਰੇ ਤੋਂ। ਜੀ ਕਹਿੰਦੇ ਨੇ ਕਿ ਛੋਟੇ ਜਿਹੇ ਬੱਚੇ ਨੂੰ ਜੋ ਕੁਝ ਸਿਖਾਇਆ ਜਾਂਦਾ ਉਦਾਂ ਹੀ ਬੱਚਾ ਸਿੱਖਦਾ। ਜੇ ਬੱਚੇ ਨੂੰ ਉਹਨਾਂ ਨੇ ਮਾਂ ਕਹਿਣਾ ਸਿਖਾਤਾ, ਆਂਟੀ ਅੰਕਲ ਕਹਿਣਾ ਸਿਖਾਤਾ, ਤੇ ਜਨਾਨੀ ਕਹਿਣਾ ਵੀ ਸਿਖਾਉਣਾ ਚਾਹੀਦਾ ਕਿ ਇਹ ਤੇਰੀ ਜਨਾਨੀ ਹੈ। ਤੇ ਇਹ ਤੋਂ ਅੱਗੇ ਨਾ ਮੰਮੀ ਨਾਲ ਹੋਰ ਕੋਈ ਗੱਲ ਨਾ ਕਰਿਓ, ਬਸ ਕਰ ਦਿਓ।
ਸਤਿ ਸ਼੍ਰੀ ਅਕਾਲ ਭੈਣ।
ਠੀਕ ਹੈ ਸਿਮਰਤ?
ਸਿਮਰਤ ਬੈਠ ਤੇ ਪੁੱਤ। ਆਜੋ ਭੈਣ ਜੀ, ਬੈਠੋ।
ਕੀ ਹੋਇਆ ਭੈਣ ਜੀ? ਕੀ ਗੱਲ ਹੋਈ ਭੈਣ ਜੀ? ਸਿਮਰਤ ਗੁੱਸੇ 'ਚ ਲੱਗਦੀ ਆ, ਤੁਹਾਡੇ ਨਾਲ ਕੋਈ ਗੱਲ ਹੋਈ ਆ?
ਹਾਂਜੀ ਭੈਣ ਜੀ, ਮੇਰੇ ਨਾਲ ਹੀ ਹੋਈ ਸਮਝੋ ਤੁਸੀਂ, ਜਿੱਦਾਂ ਵੀ ਸਮਝੋ, ਬੜੀ ਗੁੱਸੇ ਵਿੱਚ ਜੇ ਸਿਮਰਤ।
ਮਤਲਬ ਕੀ ਗੱਲ ਹੋਈ ਆ? ਤੁਸੀਂ ਤੇ ਕਦੀ ਉਹਦੇ ਨਾਲ ਨਾਰਾਜ਼ ਹੀ ਨਹੀਂ ਹੋਏ।
ਮੈਨੂੰ ਤਾਂ ਲੱਗਦਾ ਮੇਰੇ ਘਰ ਦੀਆਂ ਖੁਸ਼ੀਆਂ ਨੂੰ ਨਾ ਕਿਸੇ ਦੀ ਨਜ਼ਰ ਹੀ ਲੱਗ ਗਈ ਹੈ। ਤਾਂ ਹੀ ਤਾਂ ਸਾਡੀ ਮਾਵਾਂ ਧੀਆਂ ਦੇ ਵਿੱਚ ਨਾ ਮਿਸ ਅੰਡਰਸਟੈਂਡਿੰਗ ਹੋ ਗਈ ਆ।
ਮੇਰੀ ਗੱਲ ਸੁਣ, ਹੋਇਆ ਕੀ ਆ? ਕਿਹੜੀ ਗੱਲੋਂ ਲੜੀਆਂ ਜੇ ਦੋਵੇਂ ਜਾਣੀਆਂ?
ਲੜੀਆਂ ਨਹੀਂ, ਬਸ ਮੇਰੇ ਕੋਲ ਗਲਤੀ ਇਹ ਹੋ ਗਈ ਕਿ ਤੁਹਾਨੂੰ ਪਤਾ ਜਦੋਂ ਮੇਰੇ ਨੂੰ ਪਹਿਚਾਨਦਾ ਨਹੀਂ ਸੀ ਸੇਵਕ, ਤੇ ਮੈਂ ਇਹਨੂੰ ਦੱਸਿਆ ਨਹੀਂ ਸੀ। ਤੁਹਾਡੇ ਨਾਲ ਵੀ ਗੱਲ ਕੀਤੀ ਸੀਗੀ ਪਰ ਮੈਂ ਇਹਨੂੰ ਦੱਸਿਆ ਨਹੀਂ ਸੀ, ਤੇ ਨਾ ਹੀ ਉਦੋਂ ਇਹਨੂੰ ਮੈਂ ਜਾਣ ਦਿੰਦੀ ਸੀ ਉੱਥੇ। ਮੈਂ ਆਪ ਹੀ ਜ਼ਿਆਦਾ ਜਾਂਦੀ ਰਹੀ, ਕੁੜੀ ਨੂੰ ਨਾ ਪਤਾ ਲੱਗੇ, ਪਤਾ ਲੱਗੂ ਤੇ ਮਨ 'ਚ ਕੀ ਸੋਚੂਗੀ।
ਭੈਣ ਜੀ, ਇਹ ਗੱਲ ਪਹਿਲੇ ਮੇਰੇ ਮਨ 'ਚ ਆਉਣ ਡਈ ਸੀ ਕਿ ਜੋ ਵੀ ਸੇਵਕ ਦੇ ਅੱਜ ਹਾਲਾਤ ਆ ਨਾ, ਉਹਦੇ ਤੋਂ ਸਿਮਰਤ ਕੁਝ ਨਾ ਕੁਝ ਜ਼ਰੂਰ ਕਰੇਗੀ। ਕਿਤੇ ਨਾ ਕਿਤੇ ਨਾ ਉਸ ਨਿਆਣੀ ਦੇ ਮਨ 'ਚ ਆ ਜਾਣੀ ਆ ਇਹ ਗੱਲ ਕਿ ਉਹ ਤਾਂ ਠੀਕ ਹੋਣ ਦੀ ਬਜਾਏ ਸਗੋਂ ਹੀ ਵਿਗੜਦਾ ਜਾਣ ਡਿਆ ਵਾ। ਪਹਿਲੇ ਮੈਨੂੰ ਬੁਲਾਉਂਦਾ ਚੁਲਾਉਂਦਾ ਸੀ, ਨਾਲ ਰਹਿੰਦਾ ਸੀ, ਚਲੋ ਘਰ 'ਚ ਹੱਸਦੇ ਖੇਡਦੇ ਸੀ, ਰੋਟੀ ਵੀ ਤੁਸੀਂ ਕਹਿੰਦੇ ਇੱਕੋ ਥਾਲੀ 'ਚ ਖਾਂਦੇ ਸੀ, ਤੇ ਜੋ ਅੱਜ ਹਾਲਾਤ ਬਣੇ ਪਏ ਆ ਨਾ, ਉਹਨੂੰ ਫਿਕਰ ਤੇ ਹੋਣੀ ਆ। ਉਹਨੂੰ ਸ਼ਾਇਦ ਇਦਾਂ ਲੱਗਣਾ ਆ ਕਿ ਇਹ ਠੀਕ ਨਹੀਂ ਹੋਣ ਡਿਆ, ਇਹਦੀ ਪੋਜੀਸ਼ਨ ਹੋਰ ਵਿਗੜਨ ਡਈ ਆ। ਤੁਹਾਨੂੰ ਨਹੀਂ ਪਤਾ, ਮੈਂ ਤੇ ਆਪ ਬੜੀ ਟੈਨਸ਼ਨ 'ਚ ਆ ਇਸ ਗੱਲੋਂ।
ਤੁਹਾਡੇ ਭਾਜੀ ਨਾਲ ਮੈਂ ਕਿੰਨੀ ਵਾਰ ਇਹ ਗੱਲ ਕੀਤੀ ਆ ਕਿ ਤੁਸੀਂ ਉਹਨਾਂ ਨੂੰ ਇਹ ਚੀਜ਼ ਪਹਿਲੇ ਦੱਸ ਦੇਣੀ ਸੀ ਨਾ, ਮੈਨੂੰ ਤੁਸੀਂ ਪਹਿਲੇ ਦੱਸੀ, ਨਹੀਂ ਤੇ ਮੈਂ ਐਡਾ ਵੱਡਾ ਰਿਸਕ ਨਹੀਂ ਸੀ ਲੈਣਾ। ਆਪਣੇ ਸਿਰ ਚੁੱਕ ਕੇ ਮੈਂ ਮੁੰਡਾ ਖੜਿਆ ਇੱਕ ਹਿਸਾਬ ਦਾ ਹਸਪੀਟਲ, ਤੇ ਤੁਹਾਨੂੰ ਵੀ ਦਿਲਾਸਾ ਦਿੱਤਾ ਕਿ ਉਹ ਠੀਕ ਹੋ ਕੇ ਘਰ ਆਏਗਾ। ਚਲੋ ਠੀਕ ਤੇ ਉਹ ਹੋ ਜਾਏਗਾ, ਪਰ ਇਹ ਵੇਖੋ ਨਾ ਕਿ ਕੁਛ ਟਾਈਮ ਤੇ ਲੱਗੇਗਾ ਨਾ। ਬਾਕੀ ਤੁਹਾਡੇ ਘਰ 'ਚ ਮੇਰੇ ਕਰਕੇ ਕੁਛ ਹੋਣ ਡਿਆ ਹੈ, ਮੈਨੂੰ ਆਪ ਨਹੀਂ ਚੰਗਾ ਲੱਗਣ ਡਿਆ। ਪਰ ਭੈਣ ਜੀ, ਤੁਸੀਂ ਪਰਮਾਤਮਾ ਤੇ ਹੌਸਲਾ ਰੱਖ ਕੇ ਚੱਲੋ। ਤੁਹਾਨੂੰ ਮੈਂ ਉਸ ਦਿਨ ਵੀ ਇਹੋ ਗੱਲ ਕਹਿ ਕੇ ਗਈ ਸੀ ਕਿ ਜਿੱਥੋਂ ਤੱਕ ਸਿਮਰਤ ਨੇ ਇੰਨਾ ਹੌਸਲਾ ਰੱਖਿਆ ਵਾ, ਉਹਦੀ ਗਾੜੀ ਅਰਦਾਸ ਕਰੇ ਤੇ ਕੀ ਨਹੀਂ ਠੀਕ ਹੋ ਸਕਦਾ।
ਬਸ ਭੈਣ ਜੀ, ਫਿਰ ਉਹਨੂੰ ਇੱਕ ਵਾਰੀ ਸਮਝਾਓ ਫਿਰ। ਹੁਣ ਜਦੋਂ ਮੈਨੂੰ ਪਹਿਚਾਨ ਲਿਆ, ਫਿਰ ਐਤਕੀ ਮੈਂ ਉਹਨੂੰ ਭੇਜਤਾ, ਦਾਦੀ ਪੋਤੀ ਦੋਵੇਂ ਗਈਆਂ ਸੀ ਮਿਲਣ ਵਾਸਤੇ ਤੇ ਸੇਵਕ ਨੇ ਨਾ ਉਹਨੂੰ ਪਹਿਚਾਨਿਆ ਨਹੀਂ। ਮੈਂ ਤਾਂ ਸਮਝਾ ਸਮਝਾ ਖੱਪ ਗਈ ਭੈਣ ਜੀ, ਜਾਓ ਹੁਣ ਤੁਸੀਂ ਇੱਕ ਵਾਰੀ ਸਮਝਾਓ, ਮੇਰੀ ਤੇ ਉਹ ਗੱਲ ਹੀ ਨਹੀਂ ਮੰਨਦੀ ਹੈਗੀ।
ਭੈਣ ਜੀ, ਮੇਰੀ ਗੱਲ ਸੁਣੋ, ਜੇ ਅਸੀਂ ਸਿਰ ਚੁੱਕ ਕੇ ਖੜਿਆ ਵਾ, ਤੁਹਾਡੇ ਭਾਜੀ ਤੁਹਾਡਾ ਮਾੜਾ ਤੇ ਨਹੀਂ ਨਾ ਸੋਚਦੇ। ਤੁਹਾਨੂੰ ਇੰਨਾ ਕੁ ਤੇ ਹੌਸਲਾ ਹੋਊਗਾ ਹੀ ਕਿ ਉਹ ਠੀਕ ਹੋਏਗਾ। ਕਿਤੇ ਨਾ ਕਿਤੇ ਉਹਨਾਂ ਨੂੰ ਵੀ ਟੈਨਸ਼ਨ ਆ। ਨਾਲੇ ਡਾਕਟਰ ਨੇ 5-6 ਮਹੀਨੇ ਦੀ ਗੱਲ ਕੀਤੀ ਸੀ ਤੇ ਅਜੇ ਟਾਈਮ ਰਹਿੰਦਾ ਆ, ਤੇ ਸਾਨੂੰ ਪੂਰੀ ਉਮੀਦ ਆ ਕਿ ਸੇਵਕ ਠੀਕ ਹੋ ਕੇ ਘਰ ਆਏਗਾ। ਬਾਕੀ ਮੈਂ ਗੱਲ ਕਰਦੀ ਆ ਸਿਮਰਤ ਨਾਲ, ਹੈਗੀ ਕਿੱਥੇ ਇਹ ਦੱਸਿਓ।
ਹਾਂਜੀ, ਉਹ ਅੰਦਰ ਹੀ ਆ, ਤੁਸੀਂ ਸਮਝਾਓ ਤੇ ਮੈਂ ਚਾਹ ਬਣਾ ਕੇ ਲਿਆਉਂਦੀ।
ਤੁਸੀਂ ਟੈਨਸ਼ਨ ਨਾ ਲਓ, ਮੈਂ ਕਰਦੀ ਗੱਲ ਉਹਦੇ ਨਾਲ। ਸਿਮਰਤ।
ਖੜ ਜਾਓ ਇੱਥੇ ਹੀ।
ਸਿਮਰਤ।
ਮੇਰੀ ਪਹਿਲਾਂ ਗੱਲ ਸੁਣੋ ਤੁਸੀਂ। ਮੈਨੂੰ ਤਾਂ ਦਿਲਾਸਾ ਦੇਣ ਆਏ ਜੇ ਨਾ ਕਿ ਸਭ ਕੁਝ ਸਹੀ ਹੋ ਜਾਊਗਾ, ਤੇ ਮੈਂ ਤੁਹਾਡੇ ਅਗਾੜੀ ਹੱਥ ਜੋੜਦੀ, ਮੈਨੂੰ ਕਿਸੇ ਵੀ ਕਿਸਮ ਦਾ ਕੋਈ ਦਿਲਾਸਾ ਨਹੀਂ ਚਾਹੀਦਾ, ਕਿਉਂਕਿ ਨਿੱਕੀ ਤੋਂ ਲੈ ਕੇ ਵੱਡੀ ਹੋਣ ਤੱਕ ਮੈਂ ਸਾਰੀ ਉਮਰ ਦਿਲਾਸਿਆਂ 'ਚ ਹੀ ਪਲੀ ਆ। ਪਹਿਲਾਂ ਮਾਮਾ ਜੀ ਦਿਲਾਸਾ ਲੈ ਕੇ ਉੱਧਰ ਲੈ ਗਏ ਕਿ ਸਭ ਕੁਝ ਸਹੀ ਚੱਲੂਗਾ, ਤੇ ਮਾਮੀ ਨੇ ਦਿਲਾਸਾ ਦੇ ਕੇ ਤੋਰਤਾ ਕਿ ਤੇਰਾ ਜੋ ਵੀ ਵੇਖਿਆ ਵੀ ਚੰਗਾ ਹੀ ਵੇਖਿਆ। ਤੇ ਹੁਣ ਜੇ ਇੱਧਰ ਆਈ ਆ ਨਾ, ਤੇ ਪਹਿਲਾਂ ਉਹਨਾਂ ਨੇ ਦਿਲਾਸਾ ਦੇ ਦਿੱਤਾ ਕਿ ਸੇਵਕ ਇੱਕ ਨਾ ਇੱਕ ਦਿਨ ਠੀਕ ਹੋ ਜਾਊਗਾ, ਤੇ ਚੌਥੇ ਨੰਬਰ ਤੇ ਤੁਸੀਂ ਆਉਂਦੇ ਜੇ। ਜਦੋਂ ਦੀ ਮੈਂ ਇਸ ਘਰ 'ਚ ਆਈ ਨਾ, ਤੇ ਚੌਥਾ ਦਿਲਾਸਾ ਤੁਸੀਂ ਦਿੱਤਾ ਮੈਨੂੰ ਕਿ ਸੇਵਕ ਠੀਕ ਹੋ ਕੇ ਵਾਪਸ ਆ ਜਾਊਗਾ। ਤੇ ਮੈਂ ਤੁਹਾਡੇ ਅਗਾੜੀ ਹੱਥ ਜੋੜਦੀ ਆ, ਮੈਨੂੰ ਕਿਸੇ ਵੀ ਕਿਸਮ ਦਾ ਕੋਈ ਦਿਲਾਸਾ ਨਹੀਂ ਚਾਹੀਦਾ ਤੇ ਮੈਨੂੰ ਨਾ ਹੀ ਕਿਸੇ ਕਿਸਮ ਦਾ ਕੋਈ ਭਰੋਸਾ ਚਾਹੀਦਾ, ਕਿਉਂਕਿ ਮੇਰੇ ਭਰੋਸੇ ਨੇ ਨਾ ਬੜਾ ਅੱਗੇ ਮੇਰੀ ਜ਼ਿੰਦਗੀ 'ਚ ਜ਼ਹਿਰ ਘੋਲ ਦਿੱਤਾ। ਤੇ ਮੈਨੂੰ ਨਾ ਕੋਈ ਵੀ ਤੁਹਾਡੀ ਸੰਪਤੀ ਨਹੀਂ ਚਾਹੀਦੀ, ਕੁਝ ਵੀ ਨਹੀਂ ਚਾਹੀਦਾ, ਤੇ ਤੁਸੀਂ ਜਾ ਸਕਦੇ ਜੇ।
ਬੋਲ ਲਿਆ ਕਿ ਰਹਿ ਗਿਆ ਕੁਛ ਬੋਲਣ ਨੂੰ? ਕੱਢ ਲਾ ਭੜਾਸ ਜਿਹੜੀ ਹੋਰ ਕੱਢਣੀ ਹੈ ਨਾ। ਮੈਨੂੰ ਕੋਈ ਗੱਲ ਨਹੀਂ ਹੈ, ਜੋ ਮੈਨੂੰ ਬੋਲਣਾ ਹੈ ਨਾ ਬੋਲ ਲਾ। ਨਾ ਤੇਰਾ ਕਦੀ ਮੈਂ ਪਹਿਲੇ ਮਾੜਾ ਸੋਚਿਆ ਈ ਤੇ ਨਾ ਅੱਜ ਮਾੜਾ ਸੋਚਣ ਡਈ ਆਂ। ਇੱਕ ਮਿੰਟ ਬੈਠ ਇੱਥੇ।
ਵੇਖ ਸਿਮਰਤ, ਤੈਨੂੰ ਇੰਨਾ ਕੁ ਭਰੋਸਾ ਤੇ ਹੋਊਗਾ ਮੇਰੇ ਤੇ, ਜਦ ਤੂੰ ਬਹੁਤ ਛੋਟੀ ਸੀ ਮੈਂ ਉੱਥੇ ਵੀ ਤੇਰੀ ਦਾਦੀ ਕੋਲ ਜਾਂਦੀ ਹੁੰਦੀ ਸੀ ਨਾ, ਜੋ ਕੁਛ ਹੁੰਦਾ ਸੀ ਮੇਰੀ ਅੱਖਾਂ ਸਾਹਮਣੇ ਹੁੰਦਾ ਸੀ। ਤੇ ਜੇ ਮੈਂ ਸ਼ਹਿ ਦੇਣੀ ਹੁੰਦੀ ਨਾ ਉਹਨਾਂ ਚੀਜ਼ਾਂ 'ਚ, ਤੇ ਮੈਂ ਤੇਰੀ ਦਾਦੀ ਨੂੰ ਸਾਫ਼ ਕਹਿ ਦੇਣਾ ਸੀ ਕਿ ਜਿੱਥੇ ਭੇਜਣੀ ਭੇਜ ਦੋ, ਜਿੰਨਾ ਕੰਮ ਕਰਾਉਣਾ ਕਰਾਓ। ਤੈਨੂੰ ਚੰਗੀ ਤਰ੍ਹਾਂ ਯਾਦ ਹੋਊਗਾ ਜਦੋਂ ਤੇਰੀ ਦਾਦੀ ਕਹਿੰਦੀ ਹੁੰਦੀ ਸੀ ਨਾ, ਚੱਲ ਜਾ ਕੇ ਰਸੋਈ ਸਾਫ਼ ਕਰ, ਭਾਂਡਿਆਂ ਨਾਲ ਭਰੀ ਆ ਰਸੋਈ, ਤੇ ਮੈਂ ਦਵਾ ਦਾ ਸਾਫ਼ ਕਰ ਦਿੰਦੀ ਹੁੰਦੀ ਸੀ ਤੇ ਅੰਦਰ ਜਾ ਕੇ ਕਹਿੰਦੀ ਹੁੰਦੀ ਸੀ, ਸਿਮਰਤ ਨੇ ਭਾਂਡੇ ਸਾਫ਼ ਕੀਤੇ। ਤੈਨੂੰ ਕਈ ਚੀਜ਼ਾਂ ਤੋਂ ਬਚਾਇਆ ਮੈਂ। ਮੈਂ ਇਹੋ ਸੋਚਦੀ ਰਹੀ ਕਿ ਜੇ ਅੱਜ ਮੇਰੀ ਧੀ ਹੁੰਦੀ ਨਾ ਤੇ ਉਹਦੇ ਨਾਲ ਕੋਈ ਇਦਾਂ ਕਰਦਾ ਤੇ ਮੈਨੂੰ ਕਿੰਨਾ ਦੁੱਖ ਹੋਣਾ ਸੀ। ਪਰ ਨਹੀਂ, ਤੇਰਾ ਦਿਮਾਗ ਤੇ ਪੁੱਠਾ ਹੀ ਚੱਲਣ ਡਿਆ ਹੈ। ਜਦੋਂ ਤੈਨੂੰ ਮੈਂ ਇੰਨੇ ਸਾਲਾਂ ਬਾਅਦ ਇੱਥੇ ਵਿਆਹੀ ਵੇਖਿਆ ਕਿ ਤੈਨੂੰ ਇੱਕ ਹਿਸਾਬ ਦਾ ਉਹ ਸ਼ਦਾਈ ਮੁੰਡੇ ਨਾਲ ਵਿਆਹਤਾ ਉਹਨਾਂ ਨੇ, ਉਹ ਆਪਣੇ ਆਪ 'ਚ ਨਹੀਂ ਹੈਗਾ। ਤੇ ਜਦ ਬੰਦਾ ਆਪਣੇ ਆਪ 'ਚ ਨਾ ਨਾ ਹੋਵੇ, ਉਹਨੂੰ ਦੁਨੀਆ ਸ਼ਦਾਈ ਦਾ ਨਾਂ ਹੀ ਦਿੰਦੀ ਆ। ਮੈਨੂੰ ਫੇਰ ਤਰਸ ਆਇਆ ਕਿ ਇੱਕ ਚੰਗੀ ਭਲੀ ਕੁੜੀ ਜਿਹੜੀ ਹਰ ਪਾਸਿਓਂ ਵਧੀਆ ਆ, ਜਿੰਨੇ ਜ਼ਿੰਦਗੀ 'ਚ ਇੰਨੇ ਦੁੱਖ ਸਹਿਣ ਕੀਤੇ ਆ, ਕਿਤੇ ਸੁੱਖ ਦਾ ਮੂੰਹ ਵੇਖਿਆ ਹੀ ਨਹੀਂ, ਅੱਜ ਇਹਦੇ ਲੜ ਲਾਤੀ ਆ। ਤੈਨੂੰ ਕੀ ਪਤਾ, ਜਿੱਦਣ ਮੈਨੂੰ ਇਸ ਗੱਲ ਦਾ ਪਤਾ ਲੱਗਾ ਸੀ ਨਾ ਕਿ ਤੂੰ ਇਹਨਾਂ ਦੀ ਨੂੰਹ ਬਣੀ ਆ, ਤੇ ਜਿੱਦਣ ਮੈਨੂੰ ਤੂੰ ਪਛਾਣਿਆ ਸੀ ਕਿ ਸ਼ੰਮੀ ਆਂਟੀ ਮੈਂ ਤੁਹਾਨੂੰ ਪਛਾਣਦੀ ਆ, ਮੈਂ ਤੁਹਾਨੂੰ ਕਿਤੇ ਵੇਖਿਆ ਆ, ਤੇ ਜਿੱਦਣ ਤੇਰੀ ਦਾਦੀ ਦੇ ਸਾਹਮਣੇ ਇਹ ਹਕੀਕਤ ਆਈ ਸੀ ਨਾ, ਮੈਨੂੰ ਪੁੱਛ ਕੇ ਵੇਖ, ਮੈਂ ਸਾਰੀ ਰਾਤ ਨਹੀਂ ਸੁੱਤੀ ਘਰ ਜਾ ਕੇ। ਉਹੀ ਜ਼ਖਮ ਫੇਰ ਤਾਜ਼ਾ ਹੋ ਗਏ ਮੇਰੇ ਅੱਗੇ ਸਾਰੇ। ਉਹੀ ਚੀਜ਼ਾਂ ਨੂੰ ਮੈਂ ਫੇਰ ਸੋਚਦੀ ਰਹੀ ਕਿ ਇਹ ਨਿਆਣੀ ਨੇ ਕਿੰਨੇ ਕੁ ਦੁੱਖ ਭੋਗਣੇ ਆਪਣੀ ਜ਼ਿੰਦਗੀ 'ਚ, ਕੀ ਕਰੂਗੀ ਇਹ। ਪਹਿਲੇ ਤੇ ਇੱਕ ਉਮੀਦ ਸੀ ਕਿ ਚੱਲ ਪੇਕੇ ਹੀ ਪਰੇਸ਼ਾਨੀ ਆ, ਜਦ ਵਿਆਹ ਹੋਊਗਾ ਮੈਨੂੰ ਇੱਕ ਵਧੀਆ ਹਸਬੈਂਡ ਮਿਲੂਗਾ, ਮੈਂ ਵਧੀਆ ਲਾਈਫ ਜੀਊਂਗੀ, ਪਰ ਉਹਦੀ ਤੇ ਰਹਿੰਦੀ ਜ਼ਿੰਦਗੀ ਵੀ ਨਰਕ ਬਣ ਗਈ ਆ। ਹੁਣ ਇਹ ਤੋਂ ਵੱਧ ਕਿੱਥੇ ਜਾਊਗੀ ਉਹ? ਛੱਡਣ ਨੂੰ ਤੂੰ ਤਿਆਰ ਨਹੀਂ ਸੀ ਸੇਵਕ ਨੂੰ। ਮੈਂ ਤੈਨੂੰ ਬਹਾਨੇ ਬਹਾਨੇ ਨਾਲ ਇੰਨਾ ਵੀ ਪੁੱਛਿਆ ਸੀ ਕਿ ਸਿਮਰਤ ਤੂੰ ਕੀ ਫੈਸਲਾ ਕੀਤਾ, ਤੇ ਤੂੰ ਮੈਨੂੰ ਠੋਕ ਕੇ ਇੰਨੀ ਗੱਲ ਕਹੀ ਸੀ ਕਿ ਆਂਟੀ ਮੈਂ ਇੱਥੇ ਵਿਆਹ ਕੇ ਆਈ ਆ ਤੇ ਹਮੇਸ਼ਾ ਇੱਥੇ ਰਹੂੰਗੀ, ਮੇਰੀ ਅਰਥੀ ਜਾਊਗੀ ਇੱਥੋਂ। ਕਿਹਾ ਸੀ ਕਿ ਨਹੀਂ ਕਿਹਾ? ਬੋਲ, ਅੱਜ ਮੈਂ ਤੈਨੂੰ ਪੁੱਛਣਾ ਚਾਹੁੰਦੀ, ਕਿਹਾ ਸੀ ਕਿ ਨਹੀਂ ਕਿਹਾ?
ਇਹੋ ਗੱਲ ਦੀ ਤੇ ਮੈਨੂੰ ਸਜ਼ਾ ਵਾ ਕਿ ਜੇ ਮੈਂ ਇੰਨੀ ਗੱਲ ਕਹਿ ਹੀ ਦਿੱਤੀ ਨਾ ਕਿ ਮੇਰਾ ਜੀਣਾ ਬੰਦ ਇਸ ਘਰ 'ਚ ਵਾ।
ਕਿਹਾ ਸੀ ਨਾ।
ਤੁਸੀਂ ਮੈਨੂੰ ਕਹਿੰਦੇ ਜੇ ਨਾ ਕਿ ਤੇਰਾ ਬਚਪਨਾ ਮੈਂ ਵੇਖਿਆ, ਸਾਰੀ ਚੀਜ਼ਾਂ ਤੂੰ ਬਚਾਉਂਦੀ ਰਹੀ, ਤੇ ਅੱਜ ਵੀ ਸਭ ਕੁਝ ਤੁਸੀਂ ਬਚਾਉਣਾ ਸੀ ਨਾ, ਤੁਸੀਂ ਕਿਉਂ ਨਹੀਂ ਅੱਗੇ ਹੋਏ? ਜੇ ਤੁਸੀਂ ਮੇਰਾ ਸ਼ੁਰੂ ਤੋਂ ਦੁੱਖ ਵੇਖਦੇ ਆਏ ਜੇ ਤੇ ਤੁਹਾਨੂੰ ਪਤਾ ਸੀ ਕਿ ਮੈਂ ਕਿਸ ਦੁੱਖਾਂ 'ਚ ਲੰਘੀ ਆ, ਤੇ ਮੈਨੂੰ ਆਹ ਦੁੱਖ ਤੇ ਨਾ ਦਿੰਦੇ।
ਅੱਛਾ ਸਿਮਰਤ,
ਇਹ ਤੋਂ ਵੱਡਾ, ਮੇਰੀ ਗੱਲ ਸੁਣੋ ਤੁਸੀਂ ਪਹਿਲਾਂ ਆਂਟੀ, ਸਭ ਕੁਝ ਮੈਂ ਜਰ ਲਿਆ, ਨਿੱਕੀ ਤੋਂ ਲੈ ਕੇ ਵੱਡੀ ਹੋਣ ਤੱਕ ਮਾਂ ਪਿਓ ਦਾ ਵੇਖਿਆ ਜਰ ਲਿਆ ਵਾ, ਮਾਮੀ ਦਾ ਵੇਖਿਆ ਜਰ ਲਿਆ, ਪਰ ਆਹ ਨਹੀਂ ਮੇਰੇ ਕੋਲ ਜਰ ਹੁੰਦਾ।
ਇਹੀ ਗੱਲ ਨਾ,
ਇਹ ਤੋਂ ਰੱਬ ਮੇਰੇ ਤੋਂ ਕੀ ਤਸੀਹੇ ਲੈਣਾ ਚਾਹੁੰਦਾ ਵਾ?
ਤੈਨੂੰ ਅਜੇ ਵੀ ਇਹ ਲੱਗਦਾ ਹੈ ਕਿ ਤੈਨੂੰ ਮੈਂ ਤੇ ਤੇਰਾ ਅੰਕਲ ਦੁੱਖ ਦੇਣ ਲੱਗੇ ਆ?
ਤੈਨੂੰ ਅਜੇ ਵੀ ਇਹ ਲੱਗਦਾ ਆ ਕਿ ਅਸੀਂ ਸੇਵਕ ਨੂੰ ਠੀਕ ਨਹੀਂ ਹੋਣ ਦੇਣਾ ਚਾਹੁੰਦੇ, ਸਗੋਂ ਉਹਨੂੰ ਹੋਰ ਬਿਮਾਰ ਕਰਨ ਡਏ ਆ? ਉਹ ਜਿੰਨੀ ਟੈਨਸ਼ਨ ਇਸ ਟਾਈਮ ਸਾਨੂੰ ਦੋਵਾਂ ਜੀਆਂ ਨੂੰ ਆ ਨਾ, ਉਹ ਮੈਨੂੰ ਪੁੱਛ ਕੇ ਵੇਖ ਮੇਰੇ ਤੇ ਕੀ ਬੀਤਣ ਡਈ ਆ।
ਮੈਂ ਕਹਿੰਨੀ ਆ।
ਮੈਂ ਰਾਤੀ ਵੀ ਉਹਨਾਂ ਨਾਲ ਲੜੀ ਆ ਫੋਨ ਤੇ ਕਿ ਮੈਨੂੰ ਇੱਕ ਵਾਰੀ ਤੁਸੀਂ ਦੱਸ ਤੇ ਦਿੰਦੇ ਕਿ ਕਿਸੇ ਕਿਸੇ ਦੀ ਯਾਦਾਸ਼ਤ ਵੀ ਚੱਲ ਜਾਂਦੀ ਆ। ਤੇ ਸਾਰਿਆਂ ਨਾਲੋਂ ਉਹ ਸਿਆਣੇ, ਉਹ ਕਹਿੰਦੇ ਭਰੋਸਾ ਰੱਖ ਕੇ ਚੱਲੋ, ਡਾਕਟਰ ਨੇ 6 ਮਹੀਨੇ ਦਾ ਟਾਈਮ ਦਿੱਤਾ ਵਾ, ਅਜੇ ਆਪਣੇ ਕੋਲ ਥੋੜਾ ਬਹੁਤਾ ਟਾਈਮ ਹੈਗਾ ਆ। ਉਹ ਕਹਿੰਦੇ ਸੀ ਚੱਲ ਵੀ ਜਾਂਦੀ ਆ, ਆ ਵੀ ਜਾਂਦੀ ਆ, ਹੌਸਲਾ ਤੇ ਕਰੋ ਕਿਸੇ ਗੱਲ ਦਾ, ਕਿਉਂ ਪਰੇਸ਼ਾਨ ਹੋਈਆਂ ਪਈਆਂ ਜੇ। ਨਾਲੇ ਵੇਖ, ਅੱਜ ਤੇਰੀ ਸੱਸ ਨੂੰ ਵੀ ਤੇਰੀ ਲੋੜ ਆ ਤੇ ਸੇਵਕ ਨੂੰ ਸਭ ਤੋਂ ਵੱਧ ਤੇਰੀ ਲੋੜ ਆ, ਤੇ ਅੱਜ ਮੈਨੂੰ ਵੀ ਤੇਰੀ ਲੋੜ ਆ ਕਿ ਤੂੰ ਮੇਰੇ ਤੇ ਭਰੋਸਾ ਕਰ ਸਕੇ। ਜਦ ਮੈਂ ਤੇਰਾ ਪਹਿਲੇ ਨਹੀਂ ਨਾ ਕਦੀ ਮਾੜਾ ਸੋਚਿਆ, ਤੇ ਅੱਜ ਵੀ ਮੈਂ ਸਿਮਰਤ ਕਦੀ ਤੇਰਾ ਮਾੜਾ ਨਹੀਂ ਸੋਚੂੰਗੀ। ਕਦੀ ਇਹ ਗੱਲ ਨਾ ਮਨ 'ਚ ਲਿਆਈ। ਤੇਰੇ ਕਰਕੇ ਮੈਂ ਸਾਰਾ ਕੁਝ ਕਰਨ ਡਈ ਆ ਤੇ ਤੂੰ ਮੇਰੇ ਤੇ ਸ਼ੱਕ ਕਰਨ ਡਈ ਆ ਕਿ ਤੁਸੀਂ ਸਾਡਾ ਮਾੜਾ ਸੋਚਣ ਡਏ ਹੋ। ਉਹ ਤੇਰੀ ਸੱਸ ਨਾ ਰੋਣ ਹਾਕੀ ਹੋਈ ਆ ਵਿਚਾਰੀ, ਉਹਨੂੰ ਪੁੱਛ ਕੇ ਵੇਖ, ਉਹ ਤੋਂ ਉਹਦਾ ਹਸਪੀਟਲ ਪਿਆ ਵਾ ਤੇ ਤੂੰ ਉਹਨੂੰ ਇੱਥੇ ਖਰੀਆਂ ਖੋਟੀਆਂ ਸੁਣਾਉਣ ਡਈ ਆ। ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ, ਮੈਨੂੰ ਤਾਂ ਤੇਰੇ ਤੇ ਬਹੁਤ ਮਾਣ ਸੀ ਸਿਮਰਤ, ਕਿਉਂ ਢਹਿ ਢੇਰੀ ਹੋਣ ਡਈ ਆ ਤੂੰ?
ਮਾਣ ਤੇ ਮੈਨੂੰ ਆਂਟੀ ਤੁਹਾਡੇ ਤੇ ਵੀ ਬੜਾ ਸੀ ਕਿ ਤੁਸੀਂ ਮੇਰੇ ਨਾਲ ਕਦੀ ਮਾੜਾ ਨਹੀਂ ਹੋਣ ਦਿੰਦੇ, ਪਰ ਜੋ ਕੁਝ ਵੀ ਮੇਰੇ ਨਾਲ ਹੋਣ ਦਿਆ ਨਾ, ਮੇਰਾ ਤੇ ਖੁਦ ਇਸ ਘਰ 'ਚ ਘੁੱਟਣ ਹੋਣ ਦੀ ਆ। ਤੁਹਾਨੂੰ ਕੀ ਲੱਗਦਾ ਵਾ ਕਿ ਜੇ ਸੇਵਕ ਕੱਲ ਨੂੰ ਠੀਕ ਹੋ ਕੇ ਆ ਗਿਆ ਤਾਂ ਮੈਨੂੰ ਪਹਿਚਾਨੂਗਾ? ਜੇ ਉਹਨੇ ਨਾ ਵੀ ਮੈਨੂੰ ਪਹਿਚਾਨਿਆ ਨਾ, ਉਹਨੇ ਤੇ ਇੱਕੋ ਗੱਲ ਮੈਨੂੰ ਸੁਣਾਉਣੀ ਜੇ, ਕਿਉਂਕਿ ਜਿਹੜੀ ਚੀਜ਼ ਮੇਰੇ ਦਿਮਾਗ 'ਚ ਘੁੰਮਦੀ ਨਾ, ਮੈਨੂੰ ਪਤਾ ਉਹ ਚੀਜ਼ ਨਿਕਲਣੀ ਹੈਗੀ ਜੇ। ਜਿਹੜੀ ਚੀਜ਼ ਮੈਂ ਇੱਕ ਵਾਰੀ ਸੋਚ ਲਾਂ ਨਾ, ਉਹ ਚੀਜ਼ ਮੇਰੇ ਅਗਾੜੀ ਆਉਂਦੀ ਹੀ ਆਉਂਦੀ ਆ।
ਚੱਲ ਸਿਮਰਤ।
ਉਹਦੇ ਮਨ 'ਚ ਇਹੋ ਚੀਜ਼ ਆਉਣੀ ਹੀ ਆਉਣੀ ਜੇ। ਉਹਨੇ ਕਹਿਣਾ, ਕੀ ਗੱਲ, ਜੇ ਤੈਨੂੰ ਪਤਾ ਸੀ ਮੈਂ ਸ਼ਦਾਈ ਆ ਤੇ ਤੂੰ ਕਾਹਦੇ ਲਈ ਮੇਰੇ ਨਾਲ ਵਿਆਹ ਕਰਾ ਲਿਆ? ਤੂੰ ਤੇ ਉਧਰ ਹੀ ਮੈਨੂੰ ਛੱਡ ਕੇ ਜਾ ਸਕਦੀ ਸੀ। ਤੈਨੂੰ ਜਾਇਦਾਦ ਕਰਕੇ ਰੁਕ ਗਈ ਆ? ਜਾਂ ਤੈਨੂੰ ਕੋਈ ਪਿੱਛੇ ਤੇਰਾ ਕੋਈ ਸਾਂਭਦਾ ਨਹੀਂ, ਤੂੰ ਇਸ ਕਰਕੇ ਰੁਕ ਗਈ ਆ? ਮੈਂ ਸਾਰੀ ਉਮਰ ਨਾ ਤਾਨੇ ਮਿਹਣਿਆਂ 'ਚ ਨਹੀਂ ਰਹਿ ਸਕਦੀ। ਜੇ ਅੱਜ ਮੇਰੇ ਸਾਹਮਣੇ ਅਗਲੀ, ਕੀ ਕਹਿੰਦੇ ਆ, ਬਗਾਨੀ ਜਨਾਨੀ ਦਾ ਹੱਥ ਫੜ ਕੇ ਤੁਰ ਸਕਦਾ, ਠੀਕ ਹੋ ਕੇ ਆ ਗਿਆ, ਮੈਨੂੰ ਪੁੱਛੂਗਾ? ਉਹਨੇ ਮੇਰੇ ਵੱਲ ਨਾ ਪਿੱਛਾ ਭੌਂ ਕੇ ਨਹੀਂ ਵੇਖਿਆ ਤੇ ਮੈਂ ਉਹਨੂੰ ਆਵਾਜ਼ ਮਾਰਦੀ ਰਹਿ ਗਈ।
ਸਿਮਰਤ। ਇੱਕ ਮਿੰਟ, ਉਹਨੂੰ ਨਹੀਂ ਪਤਾ ਕਿ ਉਹ ਬਗਾਨੀ ਜਨਾਨੀ ਆ ਜਾਂ ਉਹ ਨਰਸ ਆ ਜਾਂ ਉਹ ਕੌਣ ਆ। ਉਹਨੂੰ ਇੰਨੀ ਹੋਸ਼ ਨਹੀਂ ਹੈਗੀ। ਜਦੋਂ ਉਹਨੂੰ ਪਤਾ ਹੀ ਨਹੀਂ ਹੈ ਕਿ ਤੂੰ ਉਹਦੀ ਵਾਈਫ ਆ, ਤੇ ਉਹ ਤੇ ਇੱਕ ਨਰਸ ਹੋਣ ਦੇ ਨਾਤੇ ਉਹਦਾ ਹੱਥ ਫੜਿਆ ਹੋਊਗਾ ਨਾ। ਵੈਸੇ ਇੱਕ ਗੱਲ ਦੀ ਦਾਦ ਦੇਣੀ ਪਊਗੀ, ਤੂੰ ਇੰਨਾ ਪਿਆਰ ਕਰਦੀ ਆ ਸੇਵਕ ਨੂੰ ਕਿ ਉਹਨੇ ਨਰਸ ਦਾ ਹੱਥ ਫੜ ਲਿਆ ਤੇ ਤੇਰੇ ਕੋਲ ਜਰਿਆ ਨਹੀਂ ਗਿਆ। ਜੇ ਇੰਨਾ ਪਿਆਰ ਕਰਦੀ ਆ ਨਾ, ਤੇ ਬਸ ਫਿਰ ਇੱਕ ਹੌਸਲਾ ਰੱਖ ਕੇ ਚੱਲ ਆਪਣੇ ਮਨ 'ਚ। ਇੰਨੀ ਵਧੀਆ ਕੁੜੀ ਆ ਤੂੰ, ਤੂੰ ਤਾਂ ਦੂਜਿਆਂ ਨੂੰ ਹੌਸਲੇ ਦਿੰਨੀ ਆ, ਕਿਉਂ ਡੋਲਣ ਡਈ ਆ ਫਿਰ? ਜਾ, ਅੱਜ ਤੋਂ ਬਾਅਦ ਤੇਰੇ ਨਾਲ ਮੈਂ ਵਾਅਦਾ ਕਰਦੀ ਆ ਕਿ ਤੇਰਾ ਸੇਵਕ ਠੀਕ ਹੋ ਕੇ ਤੇਰੀ ਝੋਲੀ 'ਚ ਆਏਗਾ। ਜੇ ਨਾ ਆਏਗਾ ਨਾ, ਤੇ ਸਾਨੂੰ ਜਿਹੜੀ ਮਰਜ਼ੀ ਸਜ਼ਾ ਦੇ ਲਈਂ, ਅਸੀਂ ਭੁਗਤਣ ਨੂੰ ਤਿਆਰ ਹਾਂ। ਅੱਜ ਤੱਕ ਨਾ ਕਦੀ ਕਿਸੇ ਦਾ ਮਾੜਾ ਸੋਚਿਆ ਹੈ ਤੇ ਨਾ ਸਿਮਰਤ ਸੋਚਾਂਗੇ। ਏਦਾਂ ਨਾ ਕਰ।
ਸਜ਼ਾ ਤਾਂ ਮੈਨੂੰ ਰੱਬ ਦਿੰਦਾ ਮਿੰਟ ਮਿੰਟ ਤੇ, ਹਰ ਗੱਲ ਤੇ, ਕਦੀ ਕਿਸੇ ਗੱਲ ਤੋਂ ਤੇ ਕਦੀ ਕਿਸੇ ਗੱਲ ਤੋਂ। ਪਤਾ ਨਹੀਂ ਮੇਰੇ ਨਾਲ ਏਦਾਂ ਕਿਉਂ ਹੁੰਦਾ ਵਾ। ਜਿੰਨਾ ਮੈਂ ਸੋਚਦੀ ਨਾ ਅੱਜ ਸ਼ਾਇਦ ਚੰਗਾ ਹੋ ਜਾਊਗਾ, ਪਰ ਉਹ ਤੋਂ ਵੀ ਦੁੱਗਣਾ ਮਾੜਾ ਕਰ ਦਿੰਦਾ ਰੱਬ।
ਸਿਮਰਤ, ਪਰਮਾਤਮਾ ਨੇ ਤੇਰੇ ਵਾਸਤੇ ਚੰਗਾ ਹੀ ਸੋਚਿਆ ਆ, ਪਰ ਸਾਰਾ ਕੁਝ ਹੌਲੀ ਹੌਲੀ ਹੁੰਦਾ ਹੈ, ਇੱਕਦਮ ਕਾਹਲੀ ਨਾ ਪੈ। ਜੇ ਤੂੰ ਹੀ ਇਦਾਂ ਕਰੇਂਗੀ ਤੇ ਤੇਰੀ ਸੱਸ, ਉਹਦਾ ਕੀ ਬਣੇਗਾ ਦੱਸ? ਉਹ ਤੇ ਪਹਿਲੇ ਟੁੱਟ ਕੇ ਚਕਨਾਚੂਰ ਹੋਈ ਆ ਵਿਚਾਰੀ। ਉਹਨੂੰ ਹੌਸਲਾ ਤੂੰ ਦੇਣਾ ਆ, ਉਹਨੂੰ ਲੋੜ ਆ ਤੇਰੀ।
ਸਿਮਰਤ, ਕਹਿੰਦੇ ਆ ਦੁੱਖ ਪਾ ਕੇ ਨਾ ਹਰ ਇਨਸਾਨ ਨੂੰ ਫੇਰ ਸੁੱਖ ਮਿਲਦਾ ਆ, ਤੇ ਉਹੀ ਕੁਝ ਤੇਰੇ ਨਾਲ ਹੋਣਾ ਆ। ਆ ਤੈਨੂੰ ਨਹੀਂ ਨਾ ਪਹਿਚਾਨਣ ਡਿਆ ਤੇ ਤੈਨੂੰ ਕਿੰਨਾ ਦੁੱਖ ਲੱਗਾ ਆ, ਤੇ ਤੂੰ ਅਜੇ ਕੱਲ ਦੀ ਆਈ ਆ। ਉਸ ਮਾਂ ਦੀ ਹਾਲਤ ਵੇਖ ਜਿਹੜੀ ਇੰਨੇ ਸਾਲਾਂ ਤੋਂ ਆਪਣੇ ਛੋਟੇ ਜਿਹੇ ਪੁੱਤ ਨੂੰ ਉਹਨੇ ਜਨਮ ਦਿੱਤਾ, ਪਾਲਿਆ ਪੋਸਿਆ, ਵਿਆਹਿਆ, ਸਾਰਾ ਕੁਝ ਕੀਤਾ। ਅੱਜ ਉਸ ਮਾਂ ਨੂੰ ਵੀ ਨਹੀਂ ਪਛਾਣਨ ਡਿਆ, ਕੀ ਬੀਤੀ ਹੋਊਗੀ ਉਹਦੇ ਤੇ। ਇਸ ਕਰਕੇ ਨਾ ਉਮੀਦ ਨਾਲ ਦੁਨੀਆ ਚੱਲਦੀ ਹੈ। ਆਪਣੇ ਦਿਲ 'ਚ ਇੱਕ ਉਮੀਦ ਰੱਖ। ਪਹਿਲੇ ਉਹਦਾ ਘਰ ਵਾਲਾ ਉਹਨੂੰ ਛੱਡ ਕੇ ਚੱਲ ਗਿਆ, ਹੁਣ ਉਹਦਾ ਪੁੱਤ ਨਹੀਂ ਉਹਨੂੰ ਪਛਾਣਨ ਡਿਆ, ਉਹ ਤੇ ਮਰ ਜਾਂਦੀ ਤੇ ਉਹ ਫੇਰ ਤੈਨੂੰ ਹੌਸਲਾ ਦੇਣ ਡਈ ਹੈ। ਇਸ ਕਰਕੇ ਨਾ ਸਿਆਣੀ ਬਣ, ਨਾ ਏਦਾਂ ਕਰ, ਮੈਨੂੰ ਦੁਬਾਰਾ ਸ਼ਿਕਾਇਤ ਨਾ ਮਿਲੇ। ਉੱਥੇ ਹਸਪੀਟਲ ਜਾ ਤੇ ਉਹਨੂੰ ਮਿਲ ਕੇ ਆ, ਜੋ ਜੋ ਚੀਜ਼ਾਂ ਨੂੰ ਪਸੰਦ ਆ ਬਣਾ ਕੇ ਖੜ, ਪਿਆਰ ਨਾਲ ਉਹਨੂੰ ਖਵਾਵੀਂ। ਕੋਈ ਪਤਾ ਵਾ ਕਿਹੜੇ ਵੇਲੇ ਰੱਬ ਨੇ ਮਿਹਰ ਕਰ ਦੇਣੀ ਹੈ, ਕਿਹੜਾ ਟਾਈਮ ਕਿਹੜਾ ਵੇਲਾ ਤੇਰੇ ਵਾਸਤੇ ਵਧੀਆ ਹੋ ਜਾਣਾ ਹੈ। ਕਰਕੇ ਤੇ ਵੇਖ ਇੱਕ ਉਮੀਦ ਨਾਲ। ਤੇ ਮੇਰੀ ਗੱਲ ਸੁਣ, ਅਸੀਂ ਮਰ ਗਏ ਆ ਸਾਰੇ, ਤੇਰੀ ਸੱਸ, ਮੈਂ, ਤੇਰੇ ਅੰਕਲ, ਅਸੀਂ ਸਾਰੇ ਜਣੇ ਤੇਰੇ ਨਾਲ ਆ। ਜਦੋਂ ਵੀ ਸੇਵਕ ਹੁਣ ਘਰ ਆਏਗਾ ਨਾ, ਉਹ ਤੈਨੂੰ ਪਿਆਰ ਨਾਲ ਗਲ ਨਾਲ ਹੀ ਲਾਏਗਾ, ਤੈਨੂੰ ਧੱਕਾ ਨਹੀਂ ਦਿੰਦਾ ਗੁੱਸੇ 'ਚ। ਇੱਕ ਗੱਲ ਯਾਦ ਰੱਖੀ ਆਪਣੀ ਆਂਟੀ ਦੀ, ਲੱਗੀ ਸਮਝ? ਤੇ ਹੁਣ ਆਪਣੀ ਮਾਂ ਨਾਲ ਇਦਾਂ ਨਹੀਂ ਕਰਨਾ ਜਿੱਦਾਂ ਕਰਨ ਡਈ ਆਂ। ਚਾਹ ਪਾਣੀ ਬਣਾ ਤੇ ਪਿਆ ਉਹਨੂੰ, ਠੀਕ ਹੈ? ਮੈਨੂੰ ਤੇਰਾ ਚਿਹਰਾ ਨਾ ਹੱਸਦਾ ਨਜ਼ਰ ਆਉਣਾ ਚਾਹੀਦਾ। ਚੱਲ ਮੇਰਾ ਬਾਊ।